VTV Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਅਸ਼ੋਕ ਚਿੱਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਜਿਵੇਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਹੈ ਕਿ ਐਡਮਿੰਟਨ ਦੇ ਵਿੱਚ ਜਿਹੜੀ ਸਿਵਿਕ ਇਲੈਕਸ਼ਨ ਉਹ ਕਾਲ ਹੋ ਗਈ ਹੈ ਤੇ ਮੇਅਰ ਐਂਡ ਜਿਹੜੇ ਕਾਉਂਸਲਰ, ਸਕੂਲ ਟਰਸਟੀ ਤੇ ਹੋਰ ਐਜੂਕੇਸ਼ਨ ਜਿਹੜੇ ਸਾਰੇ ਰਿਲੇਟਡ ਨੇ, ਉਹ ਸਾਰੀਆਂ ਜਿਹੜੀਆਂ ਇਲੈਕਸ਼ਨ ਹੋਣੀਆਂ ਨੇ। ਉਸੇ ਬਾਬਤ ਸਾਡੇ ਨਾਲ ਸਾਡੇ ਸਟੂਡੀਓ ਵਿੱਚ ਅੱਜ ਪਹੁੰਚੇ ਨੇ ਅਸ਼ੋਕ ਸੂਹੀ ਜੀ। ਆਓ ਸਭ ਤੋਂ ਪਹਿਲਾਂ ਆਪਾਂ ਅਸ਼ੋਕ ਸੂਹੀ ਦਾ ਆਪਣੇ ਆਪਣੇ ਸਟੂਡੀਓ ਦੇ ਵਿੱਚ ਸਵਾਗਤ ਕਰਦੇ ਹਾਂ। ਅਸ਼ੋਕ ਜੀ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਬਹੁਤ ਸਵਾਗਤ ਹੈ ਜੀ।
Thank you Ashok ji, thank you so much.
ਬਿਲਕੁਲ ਜੀ, ਇਹ VTV ਦੇ ਇਤਿਹਾਸ ਵਿੱਚ ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਕਿ ਹੋਸਟ ਵੀ ਅਸ਼ੋਕ ਹੈ ਤੇ ਸਾਡੇ ਗੈਸਟ ਵੀ ਅੱਜ ਜਿਹੜੇ ਉਹ ਵੀ ਅਸ਼ੋਕ ਨੇ। ਤੇ ਅਸ਼ੋਕ ਜੀ, ਜਿਵੇਂ ਕਿ ਆਪ ਸਾਡੇ ਦਰਸ਼ਕਾਂ ਨੂੰ ਪਤਾ ਹੀ ਹੈ ਵੀ ਜਿਹੜੇ ਇਲੈਕਸ਼ਨ ਕਾਲ ਹੋ ਗਏ ਨੇ ਤੇ ਤੁਸੀਂ ਵੀ Ward ਨੰਬਰ 12, ਜਿਹਨੂੰ Sspomitapi ਵੀ ਕਹਿੰਦੇ ਨੇ, ਤੇ ਉੱਥੋਂ ਇਲੈਕਸ਼ਨ ਲੜ ਰਹੇ ਆ। ਸੋ ਜਿੱਦਾਂ ਕਿ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨਾਲ ਇਹ ਤੁਸੀਂ ਦੱਸੋ ਵੀ ਤੁਸੀਂ ਕੈਨੇਡਾ ਵਿੱਚ ਜਾਂ ਐਡਮਿੰਟਨ ਵਿੱਚ ਰਹਿੰਦਿਆਂ ਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਅਸ਼ੋਕ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਜੀ, ਮੈਂ ਆਪਣੇ ਨਾਮ ਤੇ ਹੀ ਪਹਿਲਾਂ ਕਲੀਅਰ ਦੇ ਦੇਵਾਂ ਜੀ ਵੀ ਮੈਂ ਇੱਕ ਪੰਜਾਬੀ ਹਾਂ ਜੀ ਤੇ ਪਿੱਛੋਂ ਮੈਂ ਲੁਧਿਆਣੇ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਵਾਂ ਤੇ ਇੱਥੇ ਕੈਨੇਡਾ ਆਏ ਨੂੰ ਮੈਨੂੰ ਡੇਢ ਕੁ ਦਹਾਕਾ ਹੋ ਗਿਆ ਜੀ। ਇੰਡੀਆ ਦੇ ਵਿੱਚ ਮੈਂ ਆਪਣਾ ਕਾਲਜ ਇੰਨੀ ਥਾਪਰ ਕਾਲਜ ਤੋਂ ਪੜ੍ਹਾਈ ਕਰਨ ਤੋਂ ਬਾਅਦ ਮੈਂ ਆਪਣਾ ਬਿਜ਼ਨਸ ਰਨ ਕੀਤਾ ਜੀ। ਮਲਟੀਨੈਸ਼ਨਲ ਕੰਪਨੀਆਂ ਏਅਰਟੈਲ, ਨੋਕੀਆ ਵਰਗਿਆਂ ਦਾ ਮੈਂ ਡਿਸਟ੍ਰੀਬਿਊਟਰ ਰਿਹਾ ਉੱਥੇ। ਤੇ ਇੱਥੇ ਕੈਨੇਡਾ ਆਉਣ ਤੋਂ ਬਾਅਦ ਵੀ ਜਿਵੇਂ ਆਪਾਂ ਕਹਿੰਦੇ ਆ ਇੱਕ ਆਮ ਬੰਦਾ ਜ਼ੋਰ ਲਾਉਂਦਾ ਵਾ 14-14, 16-16 ਘੰਟੇ ਵਾਲੇ, ਉਹ ਸ਼ਿਫਟਾਂ ਮੈਂ ਵੀ ਲਾਈਆਂ ਨੇ ਜੀ। ਮਿਹਨਤ ਕੀਤੀ ਹੈ ਪੂਰੀ, ਕਿਉਂਕਿ ਸਿੰਪਲ ਉਹੀ ਹੈ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਉਰੇ ਆ ਕੇ ਇੱਕ ਵਾਰ ਤਾਂ ਪੂਰਾ ਜ਼ੋਰ ਲਾਉਣਾ ਹੀ ਪੈਂਦਾ, ਪਿੱਛੋਂ ਜਿੰਨਾ ਮਰਜ਼ੀ ਆਪਾਂ ਕੰਮ ਹੋਵੇ, ਕਿਉਂਕਿ ਉੱਥੇ ਵਾਲਾ ਪੈਸਾ ਇੱਥੇ ਆ ਕੇ ਕੁਝ ਨਹੀਂ ਕਰਦਾ।
ਬਿਲਕੁਲ ਜੀ। ਤੇ ਇੱਥੇ ਤੁਸੀਂ ਐਡਮਿੰਟਨ ਵਿੱਚ ਕਿਸ ਪ੍ਰੋਫੈਸ਼ਨ ਨਾਲ ਜੁੜੇ ਹੋਏ ਆ ਜੀ?
ਮੈਂ ਜੀ ਆਪਣੇ ਇੱਥੇ ਕੈਨੇਡਾ ਆਉਣ ਤੋਂ ਬਾਅਦ ਪਹਿਲਾਂ ਤਾਂ ਮੈਂ ਕਿਸੇ ਕੋਲ EMPLOYEE as a ਕੰਮ ਕੀਤਾ ਜੀ, ਜਿਹਦੇ ਵਿੱਚ ਮੇਰਾ ਕੰਮ ਹੁੰਦਾ ਸੀ ਸਿਟੀ ਇੰਸਪੈਕਟਰ ਨੂੰ ਇੰਗੇਜ ਕਰਨਾ, ਵੀ ਜਦੋਂ ਕੋਈ ਕੰਸਟਰਕਸ਼ਨ ਦੀ ਕੋਈ ਇੰਸਪੈਕਸ਼ਨ ਹੁੰਦੀ ਸੀ, ਮੈਨੂੰ ਜੌਬ ਸਾਈਟ 'ਤੇ ਰਹਿਣਾ ਪੈਂਦਾ ਸੀਗਾ। ਤੇ ਹੌਲੀ ਹੌਲੀ ਜਦੋਂ ਮਤਲਬ ਟਾਈਮ ਪਏ ਤੇ ਜਿਵੇਂ ਜਿਵੇਂ ਮਹਾਰਾਜ ਨੇ ਬਲ ਬਖਸ਼ਿਆ, ਮੈਂ ਆਪਣੀ ਕੰਸਟਰਕਸ਼ਨ ਕੰਪਨੀ ਸ਼ੁਰੂ ਕਰ ਲਈ ਤੇ ਹੁਣ ਕੰਸਟਰਕਸ਼ਨ ਕੰਪਨੀ ਦੇ ਨਾਲ ਨਾਲ ਮੈਂ ਇੱਕ ਪ੍ਰੋਫੈਸ਼ਨਲ ਹੋਮ ਇੰਸਪੈਕਟਰ ਵਜੋਂ ਵੀ ਸੇਵਾ ਨਿਭਾ ਰਿਹਾ ਜੀ।
ਬਿਲਕੁਲ ਜੀ, ਮਤਲਬ ਕਹਿਣ ਦਾ ਮਤਲਬ ਤੁਸੀਂ ਪਬਲਿਕ ਦੇ ਨਾਲ ਜੁੜੇ ਹੋਏ ਹੋ, ਕਿਉਂਕਿ ਇੱਥੇ ਘਰ ਲੈਣਾ ਇੱਕ ਸੁਪਨਾ ਆ ਤੇ ਉਹਨੂੰ ਇੰਸਪੈਕਟਿੰਗ ਕਰਨਾ ਤੇ ਨਾਲੇ ਸਿਟੀ ਦੇ ਨਾਲ ਡੀਲ ਵੀ ਕਿੱਦਾਂ ਕਰਨਾ ਜਾਂ ਕਿਹੜੀਆਂ ਪ੍ਰੋਬਲਮਾਂ ਲੋਕਾਂ ਨੂੰ ਆਉਂਦੀਆਂ ਆ, ਉਹਨਾਂ ਨਾਲ ਵੀ ਪੂਰੀ ਤਰ੍ਹਾਂ ਤੁਸੀਂ ਜਾਣੂ ਹੋ।
ਬਿਲਕੁਲ ਜੀ, ਇੱਕ ਹੋਮ ਇੰਸਪੈਕਟਰ ਦਾ ਕੰਮ ਹੁੰਦਾ ਵੀ ਪੂਰੇ ਘਰ ਨੂੰ ਸਾਰੇ ਨੂੰ ਮਤਲਬ ਸਟਰਕਚਰ ਤੋਂ ਲੈ ਕੇ ਛੱਤ ਤੱਕ ਪੂਰਾ ਦੇਖਣਾ ਪੈਂਦਾ ਵਿੱਚ ਕੀ ਕਮੀ ਹੈ, ਕੀ ਪੇਸ਼ੀ ਹੈ ਜੀ। ਲੋਕੀ ਬੜੇ ਔਖੇ ਪੈਸੇ ਇਕੱਠੇ ਕਰਕੇ ਘਰ ਲੈਂਦੇ ਨੇ ਜੀ।
ਇੱਕੇ ਘਰ ਹੁੰਦਾ ਮੋਸਟਲੀ, ਜਿਹਦੇ 'ਚ ਮੋਸਟਲੀ ਲੋਕਾਂ ਕੋਲ ਹੁੰਦਾ ਵਾ, ਅਤੇ ਉਹਨੂੰ ਲੈਣ ਤੋਂ ਪਹਿਲਾਂ ਪੂਰਾ ਜਾਂਚਣਾ ਪਰਖਣਾ ਇੱਕ ਇੰਸਪੈਕਟਰ ਦਾ ਕੰਮ ਹੁੰਦਾ ਵਾ ਜੀ, ਜਿਹੜੀ ਮੈਂ ਸੇਵਾ ਪੂਰੀ ਇਮਾਨਦਾਰੀ ਨਾਲ ਨਿਭਾ ਰਿਹਾ ਜੀ।
ਬਿਲਕੁਲ ਜੀ, ਜਿਵੇਂ ਕਿ ਸਿਟੀ ਤੁਸੀਂ ਕਿਹਾ ਵੀ ਸੇਵਾ ਨਿਭਾ ਰਹੇ, ਇਸੇ ਹਿਸਾਬ ਨਾਲ ਵੀ ਸਿਟੀ ਦੇ ਵਿੱਚ ਵੀ ਕਈ ਕਾਫੀ ਜਿਹੜੀਆਂ ਊਣਤਾਈਆਂ ਪਿਛਲੇ ਸਾਲਾਂ ਤੋਂ ਆਈਆਂ ਆ ਸਾਡੇ, ਜਿਹੜੇ ਜਿੱਦਾਂ ਪ੍ਰਾਪਰਟੀ ਟੈਕਸ ਹੋ ਗਿਆ ਜਾਂ ਹੋਰ ਕੋਈ ਪ੍ਰੋਬਲਮਾਂ ਵੀ ਹੈਗੀਆਂ। ਜਿੱਦਾਂ ਕਿ ਮੈਂ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ 'ਚ ਕੀਤਾ ਸੀ ਵੀ ਹਰ ਕੈਂਡੀਡੇਟ ਦੁਆਰਾ ਇਹੀ ਕਿਹਾ ਜਾਂਦਾ ਵੀ ਕਿ ਮੈਂ ਪ੍ਰੋਬਲਮਾਂ ਹੱਲ ਕਰਾਂਗਾ, ਬਟ ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹੁੰਦਾ ਵੀ ਤੁਸੀਂ ਕਿਹੜੇ ਕਿਹੜੇ ਨਵੇਂ ਜਿਹੜੇ ਮੁੱਦੇ ਆ ਜਿਹਨਾਂ ਨੂੰ ਕਰਕੇ ਤੁਸੀਂ ਸੋਚਿਆ ਵੀ ਚਲੋ ਸਿਟੀ ਦੇ ਵਿੱਚ ਇਲੈਕਸ਼ਨ ਵਿੱਚ ਆਉਣਾ ਚਾਹੀਦਾ ਤਾਂ ਜੋ ਲੋਕਾਂ ਦੇ ਜੋ ਮੁੱਦੇ ਆ ਉਹ ਹੱਲ ਹੋਣ।
ਅਸ਼ੋਕ ਜੀ, ਗੱਲ ਇਸ ਤਰ੍ਹਾਂ ਵੀ ਆਉਣ ਦਾ ਮਨ ਤਾਂ ਮਤਲਬ ਬੰਦੇ ਨੂੰ ਬੇਵਾਹ ਨੂੰ ਹੁੰਦਾ ਵਾ ਜੀ, ਕਿਉਂਕਿ ਹੁਣ ਸਿਟੀ ਦੀ ਕਾਰਗੁਜ਼ਾਰੀ ਜੇ ਆਪਾਂ ਦੇਖਦੇ ਹਾਂ, ਉਹਦੇ ਵਿੱਚੋਂ ਤੁਹਾਡੀ ਸਨੋ ਚੱਕਣ ਤੋਂ ਲੈ ਕੇ ਗਰਾਸ ਕਟਿੰਗ ਜਾਂ ਸੇਫਟੀ ਦੀ ਰੋਡਾਂ ਦੀ ਹਾਲਤ ਦੇਖ ਕੇ ਉਹਦੇ ਵਿੱਚ ਜਿਹੜੇ ਖਰਚੇ ਨੇ ਉਹ ਜ਼ਿਆਦਾ ਹੋ ਰਹੇ ਨੇ, ਜਿਹੜੀ ਆਮਦਨ ਆ ਉਹਦਾ ਕੋਈ ਅਤਾ ਪਤਾ ਨਹੀਂ ਵੀ ਜਾ ਕਿੱਥੇ ਰਹੀ ਆ। ਇੱਕ ਬਿਜ਼ਨਸਮੈਨ ਹੋਣ ਦੇ ਨਾਤੇ ਮੈਨੂੰ ਪਤਾ ਵੀ ਰੈਵਨਿਊ ਅਤੇ ਐਕਸਪੈਂਸ ਨੂੰ ਕਿਵੇਂ ਕੰਟਰੋਲ ਕਰਨਾ ਵਾ, ਅਤੇ ਆਪਣੇ ਜਿਵੇਂ ਪ੍ਰੋਪਰਟੀ ਟੈਕਸ ਹੋ ਗਿਆ, ਸਨੋ ਰਿਮੂਵਲ ਦਾ ਰੌਲਾ ਵਾ, ਉਹ ਮੁੱਦਿਆਂ ਦੇ ਚੱਲਦੇ ਹੋਏ ਆਪਣੀਆਂ ਜਿਹੜੀ ਐਸੈਂਸ਼ੀਅਲ ਸਰਵਿਸ ਨੇ ਉਹ ਦਿਨ ਪਰ ਦਿਨ ਮਾੜੀਆਂ ਹੁੰਦੀਆਂ ਜਾ ਰਹੀਆਂ ਨੇ, ਅਤੇ ਉਹਦੇ ਕਰਕੇ ਲੋਕਾਂ 'ਤੇ ਫਾਈਨੈਂਸ਼ੀਅਲ ਦੇ ਨਾਲ ਨਾਲ ਮੈਂਟਲ ਸਟ੍ਰੈਸ ਵੀ ਵੱਧਦਾ ਜਾ ਰਿਹਾ ਵਾ। ਇਹ ਚੀਜ਼ਾਂ ਪਬਲਿਕ ਦੀਆਂ ਨਹੀਂ, ਮੈਂ ਵੀ ਇਸੇ ਵਾਰਡ 'ਚ ਰਹਿੰਦਾ ਵਾ, ਮੇਰੇ ਨਾਲ ਵੀ ਉਹੀ ਸਾਰਾ ਕੁਝ ਹੋ ਰਿਹਾ, ਮੈਂ ਵੀ ਉਹਦੇ ਚੀਜ਼ਾਂ 'ਚੋਂ ਸਫਰ ਕਰ ਰਿਹਾ ਵਾ।
ਬਿਲਕੁਲ।
ਅਤੇ ਉਹਦੇ ਬਿਹਾਫ 'ਤੇ ਸਿਟੀ ਦੀ ਕਾਰਗੁਜ਼ਾਰੀ ਮਾੜੀ, ਮੈਨੇਜਮੈਂਟ ਮਾੜੀ ਆਪਾਂ ਕਹਿ ਸਕਦੇ ਹਾਂ, ਅਤੇ ਉਹਨੂੰ ਵਿੱਚ ਵੜ ਕੇ ਹੀ ਆਪਾਂ ਸਹੀ ਕਰ ਸਕਦੇ ਹਾਂ। ਇਸ ਕਰਕੇ ਮੈਂ ਮਨ ਬਣਾਇਆ ਵੀ ਨਹੀਂ, ਆਪਣੇ ਆਪ ਨੂੰ ਐਜ਼ ਏ ਕੈਂਡੀਡੇਟ ਆਪਾਂ ਡਿਕਲੇਅਰ ਕੀਤਾ ਜੀ।
ਬਿਲਕੁਲ, ਜਿੱਦਾਂ ਪਿਛਲੇ ਸਾਲ ਅਲਬਰਟਾ ਗਵਰਨਮੈਂਟ ਨੇ ਇੱਕ ਕੀਤਾ ਸੀ, ਰੂਲ ਬਣਾਇਆ ਸੀ ਵੀ ਹੁਣ ਸਿਟੀ ਦੇ ਵਿੱਚ ਇਲੈਕਸ਼ਨ ਵਿੱਚ ਵੀ ਪਾਰਟੀਆਂ ਹੋਣਗੀਆਂ, ਕਿ ਤੁਸੀਂ ਵੀ ਕਿਸੇ ਪਾਰਟੀ ਨੂੰ ਐਫੀਲੀਏਟ ਕਰਦੇ ਆ ਕਿ ਤੁਸੀਂ ਇੰਡੀਪੈਂਡੈਂਟ ਲੜ ਰਹੇ ਆ?
ਨਹੀਂ ਜੀ, ਮੈਂ ਬਿਲਕੁਲ ਇੰਡੀਪੈਂਡੈਂਟ ਹਾਂ ਜੀ, ਕਿਉਂਕਿ ਪਾਰਟੀ ਹਰ ਇੱਕ ਨੇ ਵੀ ਨਹੀਂ ਬਣਾਈ ਹੈਗੀ।
ਹਾਂਜੀ।
ਉਹ ਕੁਝ ਕੁ ਲੋਬੀਜ਼ ਹੈਗੀਆਂ ਨੇ ਜਿਨ੍ਹਾਂ ਦਾ ਆਪਣਾ ਟਾਈ ਅਪ ਹੋਇਆ ਹੋਇਆ ਵਾ, ਪਰ ਜੇ ਤੁਸੀਂ ਦੇਖੇਂਗੇ ਉਹ ਮੇਅਰ ਵੀ ਜਿਹੜੇ ਕਈ ਨੇ ਉਹ ਵੀ ਇਕੱਲੇ ਬਿਨਾਂ ਕਿਸੇ ਪਾਰਟੀ ਤੋਂ ਚੱਲ ਰਹੇ ਨੇ ਜੀ।
ਬਿਲਕੁਲ ਹੈ। ਬਿਲਕੁਲ ਜੀ, ਬਿਲਕੁਲ। ਸੋ ਜਿੱਦਾਂ ਚਲੋ ਕਿਸੇ ਪਾਰਟੀ ਨਾਲ ਨਹੀਂ ਹੈ, ਪਰ ਇਦਾਂ ਹੁੰਦਾ ਮੇਅਰ ਕੋਈ ਵੀ ਜਿੱਤ ਸਕਦਾ। ਇੱਕ ਇੱਕ ਕਿਸਮ ਦਾ ਤੁਹਾਡੇ ਲਈ ਇੱਕ ਪਲੱਸ ਪੁਆਇੰਟ ਵੀ ਇਹ ਵੀ ਹੈਗਾ ਵੀ ਤੁਸੀਂ ਅਗਰ ਕੋਈ ਵੀ ਮੇਅਰ ਹੋਵੇ, ਚਾਹੇ ਜਿਸ ਪਾਰਟੀ ਦਾ ਵੀ ਜਿੱਤੇ, ਤੁਸੀਂ ਉਹਦੇ ਨਾਲ ਮਿਲ ਕੇ ਕੰਮ ਕਰ ਸਕਦੇ ਹੋ ਜੀ।
ਬਿਲਕੁਲ ਜੀ, ਬਿਲਕੁਲ। ਤੁਹਾਡੀ ਆਈਡੀਓਲੋਜੀ ਦਾ ਮੈਚ ਕਰਨਾ ਨਹੀਂ, ਪਰ ਤੁਹਾਡਾ ਵੇ ਆਫ ਵਰਕਿੰਗ ਤੁਹਾਡਾ ਜੇ ਮੈਚ ਕਰਦਾ ਤੁਸੀਂ ਓਬਵੀਅਸਲੀ ਕਿਸੇ ਨਾਲ ਵੀ ਕੰਮ ਕਰ ਸਕਦੇ ਹੋ।
ਜਿਵੇਂ ਕਿ ਤੁਹਾਡੇ ਜਿਹੜੇ ਇਸ ਏਰੀਏ ਦੇ ਵਿੱਚ ਮੈਪਲ ਏਰੀਆ ਵੀ ਆਉਂਦਾ ਹੈ ਨਾ, ਉੱਥੇ ਕੀ ਰੇਲ ਗੱਡੀ ਜਿਹੜੀ ਲੰਘਦੀ ਆ ਉਹ ਕਦੀ ਉਹਦੀ ਕੰਸਟਰਕਸ਼ਨ ਆਉਂਦੀ ਆ ਜਾਂ ਕਈ ਵਾਰੀ ਉੱਥੇ ਕਈ ਵਾਰੀ ਰੇਲ ਗੱਡੀ ਖੜ੍ਹ ਵੀ ਜਾਂਦੀ ਆ, ਤੇ ਉਹਦੇ ਬਾਰੇ ਪ੍ਰੋਬਲਮਾਂ ਜਿਹੜੀਆਂ ਬੜੀਆਂ ਨੇ, ਕਿਉਂਕਿ 8-10 ਹਜ਼ਾਰ ਵੋਟ ਜਿਹੜੀ ਆ ਉਸ ਏਰੀਆ ਵਿੱਚ ਵੀ ਰਹਿੰਦੀ ਆ, ਉਹਦੇ ਬਾਰੇ ਕੋਈ ਸੋਲੂਸ਼ਨ ਹੋਵੇ ਜੇ ਤੁਹਾਡੇ ਮਾਈਂਡ ਵਿੱਚ?
ਬਿਲਕੁਲ ਜੀ, ਮੈਪਲ ਵਾਲਾ ਏਰੀਆ ਤਾਂ ਇਸ ਟਾਈਮ ਬਿਲਕੁਲ ਨਿਊਜ਼ ਦੇ ਵਿੱਚ ਟੌਪ 'ਤੇ ਚੱਲ ਰਿਹਾ, ਕਿਉਂਕਿ ਉਹ ਮੁੱਦਾ ਛੋਟਾ ਮੋਟਾ ਨਹੀਂ ਹੈਗਾ ਜੀ, ਕਿਉਂਕਿ ਬਹੁਤ ਵੱਡਾ ਪਾਰਟ ਮਤਲਬ ਆਪਣੀ ਰੈਜ਼ੀਡੈਂਸ ਦੇ ਇਸ ਪਾਰਟ ਦਾ ਸਫਰ ਕਰ ਰਿਹਾ ਉਹਦੇ ਵਿੱਚੋਂ। ਉਹਦਾ ਹੱਲ ਦਾ ਇਹ ਤਰੀਕਾ ਜੀ, ਕਿਉਂਕਿ ਕਹਿਣ ਨੂੰ ਤਾਂ ਮੈਂ ਤੁਹਾਨੂੰ ਕੁਝ ਵੀ ਕਹਿ ਕੇ ਚਲੇ ਜਾ ਸਕਦਾ, ਕਿਉਂਕਿ ਆਪਾਂ ਉਹ ਨਹੀਂ ਬਿਆਨ ਉਹੋ ਜਿਹਾ ਨਹੀਂ ਦੇਣਾ ਵੀ ਜਿਹਦੇ ਨਾਲ ਮਤਲਬ ਲੋਕੀ ਹੁਣ ਆਸੇ ਹੋ ਜਾਣ, ਕੱਲ੍ਹ ਨੂੰ ਮੈਨੂੰ ਮਾੜਾ ਕਹਿਣ। ਇਸ ਕਰਕੇ ਉਹਦਾ ਹੱਲ ਸਿਰਫ ਇਹੀ ਆ ਵੀ ਪ੍ਰੋਵਿੰਸ਼ੀਅਲ, ਸਿਟੀ ਅਤੇ ਫੈਡਰਲ ਨੂੰ ਮਿਲ ਕੇ ਕੱਢਣਾ ਪੈਣਾ ਵਾ ਜੀ, ਕਿਉਂਕਿ ਟਰੈਕ ਫੈਡਰਲ ਦਾ ਵਾ, ਪ੍ਰੋਵਿੰਸ ਨੂੰ ਵੀ ਪੁਲ ਵਾਸਤੇ ਉੱਥੇ ਜੇ ਫਲਾਈਓਵਰ ਬਣਾਉਣਾ ਵੀ ਆ, ਉਹਨੂੰ ਇਨਵੋਲਵ ਹੋਣਾ ਪੈਣਾ ਵਾ। ਅਤੇ ਸਿਟੀ ਦੇ ਹੱਥ 'ਚ ਇਹ ਜ਼ਰੂਰ ਹੈਗਾ ਵਾ, ਜਿਹੜੀ ਆਪਾਂ ਗ੍ਰੈਵਲ ਰੋਡ ਆ ਉਹਨੂੰ ਪੱਕੀ ਕਰਕੇ ਆਪਣੇ ਉਸ ਰੈਜ਼ੀਡੈਂਸ ਨੂੰ ਕੁਝ ਨਾ ਕੁਝ ਰਾਹਤ ਦੇ ਸਕਦੇ ਹਾਂ ਜੀ।
ਬਿਲਕੁਲ, ਮਤਲਬ ਤੁਸੀਂ ਰੈਡੀ ਆ ਆਪਣੇ ਆਪ ਨੂੰ ਪੇਸ਼ ਕਰਨ ਲਈ ਵੀ ਜੇ ਅਗਰ ਮੀਡੀਏਟਰ ਦੀ ਕੱਲ੍ਹ ਨੂੰ ਲੋੜ ਪੈਂਦੀ ਆ ਪ੍ਰੋਵਿੰਸ ਨਾਲ ਜਾਂ ਫੈਡਰਲ ਨਾਲ ਕਰਨ ਲਈ, ਤੁਸੀਂ ਬਿਲਕੁਲ ਰੈਡੀ ਆ ਉਹਦੇ ਵਾਸਤੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ, ਮੈਂ ਇਸੇ ਵਾਰਡ ਦਾ ਵਸਨੀਕ ਹਾਂ ਅਤੇ ਮੈਨੂੰ ਇਹ ਪ੍ਰੋਬਲਮਾਂ ਮੇਰੇ ਨਾਲ ਵੀ ਜੁੜੀਆਂ ਹੋਈਆਂ ਨੇ। ਮੇਰੇ ਕੰਮ ਦੇ ਰਿਗਾਰਡਿੰਗ ਮੈਨੂੰ ਵੀ ਬਹੁਤ ਵਾਰ ਉੱਥੇ ਆਉਣਾ ਜਾਣਾ ਪੈਂਦਾ ਵਾ, ਮੈਂ ਵੀ ਸਫ਼ਰ ਕਰਦਾ ਉਸ ਚੀਜ਼ ਦੇ ਵਿੱਚ। ਅਤੇ ਮੇਰੇ ਲਈ ਮਤਲਬ ਜੇ ਆਪਾਂ ਟੋਪ ਪ੍ਰਾਇਓਰਟੀ ਦੀ ਗੱਲ ਕਰਦੇ ਹਾਂ ਤਾਂ ਇਹ ਮੁੱਦਾ ਪੂਰਾ ਟੋਪ ਪ੍ਰਾਇਓਰਟੀ 'ਤੇ ਹੈ ਜੀ, ਇਹ ਉਸ ਤੋਂ ਵੀ ਉੱਪਰ ਦਾ ਮੁੱਦਾ ਮੇਰੇ ਲਈ ਤਾਂ।
ਬਿਲਕੁਲ ਜੀ, ਆਪਾਂ ਜਿਵੇਂ ਕਿ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ ਵੀ ਐਡਮਿੰਟਨ ਵਿੱਚ ਜਿਹੜੀਆਂ ਸਿਕਿਉਰਿਟੀ ਨਾਲ ਰਿਲੇਟਡ, ਜਿਹੜਾ ਸੇਫਟੀ ਨਾਲ ਰਿਲੇਟਡ ਬੜੀਆਂ ਘਟਨਾਵਾਂ ਹੁੰਦੀਆਂ ਆ। ਇੱਕ ਜਿਹੜਾ ਆਪਣੇ ਪੁਰਾਣੇ ਆਪਣੇ ਜਿਹੜੇ ਬੈਕ ਹੋਮ ਦੇ ਵਿੱਚ ਹੁੰਦਾ ਸੀ, ਲੋਕ ਚੈਨੀਆਂ ਲਾਹ ਲੈਂਦੇ ਸੀਗੇ, ਹੁਣ ਉਹ ਵੀ ਇੱਥੇ ਬੜਾ ਚੱਲਣ ਚੱਲ ਗਿਆ ਵਾ। ਪੁਰਾਣੀ ਸਿਟੀ ਨੇ ਬਹੁਤ ਕਿਹਾ ਸੀ ਵੀ ਅਸੀਂ ਪੀਸ ਅਫਸਰ ਹਾਇਰ ਕੀਤੇ ਆ, ਅਸੀਂ ਪੁਲਿਸ ਵਾਲੇ ਹਾਇਰ ਕਰਾਂਗੇ, ਪਰ ਉਹ ਰੋਕ ਨਹੀਂ ਸਕੇ। ਸੋ ਇਹਦੇ ਬਾਰੇ ਤੁਹਾਡੇ ਕੀ ਪਲਾਨ ਨੇ ਵੀ ਅਗਰ ਫਿਊਚਰ ਵਿੱਚ ਤੁਸੀਂ ਆਣੇ ਆ ਤੇ ਸਿਟੀ ਦੇ ਵਿੱਚ ਕਿੱਦਾਂ ਮਤਲਬ ਤੁਸੀਂ ਕਰ ਸਕਦੇ ਹੋ ਕੋਈ ਪਲਾਨ?
ਦੇਖੋ ਜੀ, ਇਹ ਬੜੀ ਮੰਦਭਾਗੀ ਆ ਵੀ ਇਹ ਸਨੈਚਿੰਗ ਵਗੈਰਾ ਤਾਂ ਆਪਾਂ ਕਿਤੇ ਉਹ ਕੰਟਰੀ 'ਚ ਸੁਣੇ ਦੇ ਜਿਨ੍ਹਾਂ ਦੀ ਇਕੋਨਮੀ ਜਾਂ ਕੁਛ ਉੱਥੇ ਦੇ ਮਾਹੌਲ ਬੜੇ ਅਨਸਿਕਿਉਰ ਸੀਗੇ। ਇਹ ਤਾਂ ਆਪਣੇ ਵੀ ਬੜਾ ਤੇਜ਼ੀ ਨਾਲ ਹੋ ਰਿਹਾ। ਹੁਣ ਤੁਸੀਂ ਸੁਣਿਆ ਹੋਣਾ ਕਦੇ ਕਿਸੇ ਫੋਰ ਵੇ ਸਟਾਪ ਦੇ ਉੱਤੇ ਇਹ ਸਨੈਚਿੰਗ ਹੋਈ ਆ।
ਹੂੰ ਹੂੰ
ਬਜ਼ੁਰਗਾਂ ਨਾਲ ਵੱਧ ਹੋ ਰਹੀ ਆ ਉਹਨਾਂ ਨੂੰ, ਕਿਉਂਕਿ ਭੋਲੇ ਭਾਲੇ ਬਜ਼ੁਰਗਾਂ ਨੂੰ ਆਪਾਂ ਗੱਲਾਂ 'ਚ ਲਾ ਕੇ ਇਹ ਚੀਜ਼ਾਂ ਖਿੱਚ ਰਹੇ ਨੇ। ਇਹਦੇ ਵਾਸਤੇ ਮੇਨਲੀ ਤਾਂ ਆਪਾਂ ਨੂੰ ਪਹਿਲਾਂ ਆਪਣੀ ਪੁਲਿਸ ਫੋਰਸ 'ਤੇ ਧਿਆਨ ਦੇਣਾ ਪੈਣਾ ਵਾ। ਜਿਹੜੇ ਹਾਈ ਰਿਸਕ ਏਰੀਏ ਨੇ ਜੀ, ਜੇ ਉੱਥੇ ਕੋਈ ਲਾਈਟਨਿੰਗ ਦਾ ਪ੍ਰਬੰਧ ਨਹੀਂ ਹੈਗਾ, ਉਹ ਕਰਨਾ ਪੈਣਾ ਵਾ, ਅਤੇ ਪੁਲਿਸ ਦੀ ਵਿਜ਼ੀਬਿਲਟੀ ਵਧਾਉਣੀ ਪੈਣੀ ਆ, ਕਿਉਂਕਿ ਉਸ ਚੀਜ਼ ਨਾਲ ਦੇਖਣ ਨਾਲ ਮਤਲਬ ਸਾਹਮਣੇ ਵਾਲਾ ਬੰਦਾ ਜ਼ਰੂਰ ਕੋਈ ਮਾੜਾ ਕੰਮ ਕਰਨ ਤੋਂ ਗੁਰੇਜ਼ ਕਰੂਗਾ ਜੀ।
ਬਿਲਕੁਲ ਬਿਲਕੁਲ। ਜਦੋਂ ਤੁਸੀਂ ਪੁਲਿਸ ਦੀ ਵਿਜ਼ੀਬਿਲਟੀ ਦੀ ਗੱਲ ਕੀਤੀ ਨਾ, ਇੱਕ ਵਾਰੀ ਸਾਡੇ ਦਰਸ਼ਕ ਕਈ ਵਾਰੀ ਸਾਡੇ ਨਾਲ ਇਹ ਵੀ ਗੱਲ ਕਰਦੇ ਨੇ ਵੀ ਜੋ ਸਕੂਲ ਹੁੰਦੇ ਨੇ ਨਾ, ਸਕੂਲ ਜ਼ੋਨ, ਉੱਥੇ ਪਹਿਲਾਂ ਇੱਕ ਪੁਲਿਸ ਵਾਲਾ ਖੜਦਾ ਹੁੰਦਾ ਸੀ।
ਹਾਂਜੀ,
ਉਹ ਕੀ ਕਰਦੇ, ਰਿਸੈਸ ਹੁੰਦੀ ਸੀ, ਉੱਥੇ ਖੜਾ ਰਹਿੰਦਾ। ਹੁਣ ਉਹ ਪੁਲਿਸ ਵਾਲੇ ਕੀ ਹੋਏ ਨੇ, ਉਹ ਕਟੌਤੀ ਹੋ ਗਈ ਨੇ। ਸੋ ਇਹਦੇ ਬਾਰੇ ਵੀ ਸਾਡੇ ਦਰਸ਼ਕ ਇਹ ਕਹਿੰਦੇ ਵੀ ਜਦੋਂ ਵੀ ਤੁਹਾਡੇ ਕੋਲ ਕੋਈ ਨੁਮਾਇੰਦਾ ਆਉਂਦਾ ਹੈ ਤੇ ਉਹਦੇ ਨਾਲ ਇਹ ਜ਼ਰੂਰ ਗੱਲ ਕਰਨੀ ਚਾਹੀਦੀ ਹੈ ਵੀ ਕੀ ਉਹ ਜਦੋਂ ਦੁਬਾਰਾ ਇਲੈਕਸ਼ਨ ਮਤਲਬ ਜਿੱਤ ਕੇ ਤੁਸੀਂ ਸਿਟੀ ਹਾਲ 'ਚ ਜਾਂਦੇ ਆ ਤੇ ਬਿਲਕੁਲ ਉੱਥੇ ਮੁੱਦਾ ਇਸ ਗੱਲ ਦਾ ਉਠਾਉਣਾ ਚਾਹੀਦਾ ਹੈ ਕਿ ਉਠਾਉਂਗੇ ਵੀ ਬਈ ਜਿਹੜੇ ਸਿਟੀ ਪੁਲਿਸ ਜਿਹੜਾ ਸਾਡੇ ਬੱਚੇ ਨੇ, ਕਿਉਂਕਿ ਬੱਚਿਆਂ ਦੀ ਸੇਫਟੀ ਜਿਹੜੀ ਸਾਡੇ ਸਭ ਤੋਂ ਜ਼ਿਆਦਾ ਹੁੰਦੀ ਹੈ, ਸਕੂਲ ਮੂਹਰੇ ਪੁਲਿਸ ਵਾਲਾ ਹੋਣਾ ਚਾਹੀਦਾ।
ਬਿਲਕੁਲ ਜੀ, ਸਾਡੇ ਏਜੰਡੇ ਦੇ ਵਿੱਚ ਅਸੀਂ ਪਹਿਲਾਂ ਹੀ ਪਾਇਆ ਹੈ ਵੀ safety of community is at first priority. ਉਹਦੇ ਰਿਗਾਰਡਿੰਗ ਸਭ ਤੋਂ ਵੱਡੀ ਸੇਫਟੀ ਤਾਂ ਬੱਚਿਆਂ ਦੀ ਆ ਨਾ ਜੀ, ਉਹ ਆਪਣਾ ਆਉਣ ਵਾਲਾ ਭਵਿੱਖ ਨੇ।
ਆਪਾਂ ਨੂੰ ਉਹਨਾਂ ਨੂੰ ਸਿਕਿਉਰ ਕਰਨਾ ਬਹੁਤ ਜ਼ਰੂਰੀ ਹੈ ਜੀ। ਇਸ ਕਰਕੇ ਜਿਹੜੀ ਹੁਣ ਸਕੂਲ ਦੀ ਤੁਸੀਂ ਗੱਲ ਕਰਦੇ ਹੋ ਵੀ ਪੁਲਿਸ ਵਾਲੇ ਖੜ੍ਹਦੇ ਸੀ, ਬਿਲਕੁਲ ਜੀ, ਅਸੀਂ ਉੱਤੇ ਪੂਰਾ ਧਿਆਨ ਦੇਵਾਂਗੇ ਵੀ ਹਾਂ, ਉਹ ਕੰਮ ਦੁਬਾਰਾ ਤੋਂ ਸ਼ੁਰੂ ਹੋਵੇ ਜੀ।
ਦੇਖੋ, ਪਿਛਲੀ ਸਿਟੀਜ਼ ਆਪਾਂ ਦੇਖੀਆਂ, ਜਿਹੜੇ ਸਿਟੀ ਦੇ ਵਿੱਚ ਹੁੰਦਾ ਸੀ ਤੇ ਉਹ ਪ੍ਰੋਵਿੰਸ ਦੇ ਨਾਲ ਉਹਨਾਂ ਦਾ ਬੜਾ, ਉਹ ਕੀ ਉਹਨੂੰ ਪੰਜਾਬੀ 'ਚ ਕਹਿੰਦੇ ਨੇ, ਫੱਡਾ ਅੜਾ ਕੇ ਬੈਠੇ ਰਹਿੰਦੇ ਸੀ ਵੀ ਉਹ ਕੁਝ ਹੋਰ ਕਹਿੰਦੇ, ਅਸੀਂ ਆਹ ਕੁਝ ਕਰਨਾ। ਸੋ ਇਹਦੇ ਨਾਲ ਕੀ ਆ, ਅਲਟੀਮੇਟਲੀ ਨੁਕਸਾਨ ਕਿਹਦਾ ਹੁੰਦਾ? ਪਬਲਿਕ ਦਾ, ਕਿਉਂਕਿ ਸਿਟੀ ਨੇ ਜਿਹੜੇ ਪ੍ਰੋਵਿੰਸ ਤੋਂ ਸਾਨੂੰ ਗ੍ਰਾਂਟਸ ਨਹੀਂ ਮਿਲਣੀਆਂ ਤੇ ਉਹ ਪ੍ਰੋਬਲਮ ਆਉਂਦੀ ਆ। ਸੋ ਇਹਦੇ ਵਿੱਚ ਤੁਹਾਡਾ ਕੀ ਪਲਾਨ ਆ ਵੀ ਆਪਾਂ ਸਿਟੀ ਨੂੰ ਕੀ ਚਾਹੀਦਾ, ਵੀ ਨਾਲ ਨਾਲ ਮਿਲ ਕੇ ਰਹਿਣਾ ਚਾਹੀਦਾ ਪ੍ਰੋਵਿੰਸ ਦੇ ਨਾਲ?
ਬਿਲਕੁਲ ਜੀ, ਇਹ ਤਾਂ ਜ਼ਰੂਰੀ ਹੈ ਜੀ। ਹੁਣ ਦੇਖੋ, ਸਿਟੀ ਲੈਵਲ 'ਤੇ ਜਿਹੜੀਆਂ ਸਿਵਿਕ ਇੰਸਪੈਕਟ ਹੁੰਦੀਆਂ ਨੇ ਇਲੈਕਸ਼ਨ ਜੀ, ਇਹਦੇ ਵਿੱਚ ਮੋਸਟਲੀ ਪਾਰਟੀ ਇਨਵੋਲਵ ਨਹੀਂ ਕਰਦੀਆਂ, ਕਿਉਂਕਿ ਉਹ ਸਾਨੂੰ ਕਹਿੰਦੇ ਨੇ ਵੀ ਤੁਸੀਂ ਇੱਕ ਆਮ ਪਬਲਿਕ ਦੀ ਤਰ੍ਹਾਂ ਇਕੱਠੇ ਹੋ ਕੇ ਇਸ ਇਲੈਕਸ਼ਨ ਨੂੰ ਮਤਲਬ ਕਾਮਯਾਬ ਕਰੋ ਬਿਨਾਂ ਕਿਸੇ ਮਤਭੇਦ ਦੇ। ਅਤੇ ਉਹੀ ਚੀਜ਼ ਪ੍ਰੋਵਿੰਸ ਨਾਲ ਵੀ ਸਾਨੂੰ ਚਾਹੀਦੀ ਹੈ। ਇਹ ਸਿਟੀ ਦੀ ਕਾਉਂਸਲਰ ਦੀ ਡਿਊਟੀ ਆ ਵੀ ਉਹਨਾਂ ਨੇ ਉਹਨਾਂ ਨੂੰ ਕਿਵੇਂ ਇੰਗੇਜ ਕਰਨਾ ਇਸ ਗੱਲ 'ਤੇ, ਕਿਵੇਂ ਉਹਨਾਂ ਨੂੰ ਪੁਸ਼ ਆਊਟ ਕਰਨਾ ਵਾ, ਤਾਂ ਕਿ ਇਹ ਰਲ ਮਿਲ ਕੇ ਕੰਮ ਪੂਰਾ ਨੇਪਰੇ ਚਾੜ੍ਹਿਆ ਜਾ ਸਕੇ ਜੀ।
ਜਿਵੇਂ ਅਸ਼ੋਕ ਜੀ, ਅਸੀਂ ਇਹ ਗੱਲ ਹੁਣੇ ਕਰਕੇ ਹਟੇ ਹਾਂ ਵੀ ਸੜਕ ਦੀ ਲੋੜ ਆ ਉਹਦੇ ਮੈਪਲ ਦੇ ਵਿੱਚ, ਉਹ ਗ੍ਰੈਵਲ ਰੋਡ ਬਣੂਗਾ ਜਾਂ ਫਿਰ ਸਕੂਲ ਦੇ ਮੂਹਰੇ ਜਿਹੜੇ ਪੁਲਿਸਿੰਗ ਜਿਹੜੀ ਬੰਦ ਹੋ ਗਈ ਸੀ ਉਹ ਦੁਬਾਰਾ ਆਊਗੀ, ਪਰ ਉਹਦੇ ਨਾਲ ਸਿਟੀ ਇਹ ਇਸ ਗੱਲ ਤੇ ਰੋਂਦੀ ਪਈ ਆ, ਪੁਰਾਣੀ ਸਿਟੀ ਰੋਂਦੀ ਸੀ ਵੀ ਪੈਸੇ ਤਾਂ ਹੈ ਹੀ ਨਹੀਂ, ਬਜਟ ਤਾਂ ਵਧਾਉਣ ਲਈ ਹਮੇਸ਼ਾ ਪ੍ਰਾਪਰਟੀ ਟੈਕਸ ਵਧਾਉਣਾ ਪੈਂਦਾ। ਉਹਦੇ ਵਾਸਤੇ ਕੀ ਪਲਾਨ ਹੋ ਸਕਦਾ ਫਿਰ? ਪੈਸੇ ਕਿੱਥੋਂ ਆਉਣਗੇ, ਬਜਟ ਕਿੱਥੋਂ ਆਊਗਾ?
ਦੇਖੋ ਜੀ, ਇਹ ਤਾਂ ਗੱਲ ਸਹੀ ਹੈ ਤੁਹਾਡੀ। ਪਿਛਲੇ 3-4 ਸਾਲਾਂ 'ਚ ਜਿੰਨਾ ਕੁ ਪ੍ਰੋਪਰਟੀ ਟੈਕਸ ਵਧਿਆ ਵਾ, ਲੋਕੀ ਸਾਰੇ ਤੰਗ ਨੇ ਉਹਦੇ ਤੋਂ। ਪਰ ਮੇਰੇ ਹਿਸਾਬ ਨਾਲ ਪ੍ਰੋਪਰਟੀ ਟੈਕਸ ਵਧਾਉਣਾ ਪਹਿਲਾ ਨਹੀਂ, ਆਖਰੀ ਰਾਹ ਹੋਣਾ ਚਾਹੀਦਾ ਵਾ।
ਬਿਲਕੁਲ।
ਅਤੇ ਆਪਣੇ ਹੁਣ ਸਿਟੀ ਦੀ ਮੈਂ ਤਾਂ ਮਾੜੀ ਕਾਰਗੁਜ਼ਾਰੀ ਕਹੂੰਗਾ, ਕਿਉਂਕਿ ਇਹਨਾਂ ਦੇ ਦੋ ਤਿੰਨ ਡਿਸੀਜਨ ਇਹੋ ਜਿਹੇ ਸੀਗੇ ਜਿਨ੍ਹਾਂ ਨਾਲ ਮਿਲੀਅਨ ਆਫ ਡਾਲਰ ਜਿਹੜੇ ਹੈਗੇ ਨੇ, ਉਹ ਜਾਂ ਤਾਂ ਦੱਬੇ ਗਏ ਨੇ ਜਾਂ ਕਿਸੇ ਪਾਸੇ ਪਾਰਕ ਕੀਤੇ ਖੜ੍ਹੇ ਨੇ, ਜਿਹੜੀਆਂ ਉਹਨਾਂ ਨਾਲ ਚੀਜ਼ਾਂ ਖਰੀਦੀਆਂ ਗਈਆਂ ਨੇ।
ਹੂੰ
ਇਹ ਜਿਹੜੇ ਅਨਵਾਂਟਡ ਐਕਸਪੈਂਸ ਨੇ, ਇਹਨਾਂ ਨੂੰ ਦੇਖਣਾ ਪੈਣਾ ਵਾ ਜੀ। ਉਹਨਾਂ ਨੂੰ ਇਹ ਖਰਚੇ ਨਹੀਂ ਹੋਣਗੇ ਤਾਂ ਆਪਣਾ ਕਿਸੇ ਉਹ ਜਿਹੜਾ ਬਜਟ ਹੋਊਗਾ, ਆਪਾਂ ਕਿਸੇ ਹੋਰ ਪਾਸੇ ਯੂਜ਼ ਕਰ ਸਕਦੇ ਹਾਂ ਅਤੇ ਉਹਦੇ ਨਾਲ ਕੋਈ ਪ੍ਰੋਪਰਟੀ ਟੈਕਸ 'ਤੇ ਇਫੈਕਟ ਵੀ ਨਹੀਂ ਪੈਣਾ ਹੈਗਾ। ਹੁਣ ਜੇ ਆਪਾਂ ਛੋਟੀ ਜਿਹੀ ਤੁਹਾਨੂੰ ਗੱਲ ਦੱਸ ਦਿੰਦਾ ਜੀ, ਇੱਕ ਇਹ ਬਜਟ ਦਾ ਸਿਸਟਮ ਵੀ ਇਹੋ ਜਿਹਾ ਵਾ ਵੀ ਤੁਸੀਂ ਚਾਹੇ $500 ਦਾ ਕੰਮ ਆ, ਚਾਹੇ $1000 ਦਾ, ਉਹ ਸਿਟੀ ਦਾ ਪ੍ਰੋਸੈਸ ਆ ਵੀ ਐਪਲੀਕੇਸ਼ਨ ਹੁੰਦੀ ਆ, ਰਿਵਿਊ ਹੁੰਦੀ ਆ, ਅੱਗੇ ਫਾਈਨੈਂਸ਼ੀਅਲ ਡਿਪਾਰਟਮੈਂਟ ਕੋਲ ਜਾਂਦੀ ਆ, ਉਹ ਸਾਰਾ ਕੁਝ ਹੋ ਰਿਹਾ ਉਹਦੇ ਵਿੱਚੋਂ। ਜਿਵੇਂ ਪਹਿਲਾਂ ਮੈਂ ਕਹਿ ਚੁੱਕਿਆ ਵੀ ਆਪਾਂ ਨੂੰ ਪੁਲਿਸ ਡਿਪਾਰਟਮੈਂਟ ਨੂੰ ਆਪਣਾ ਵਿਜ਼ੀਬਿਲਟੀ ਵਧਾਉਣੀ ਪੈਣੀ ਆ। ਇਹ ਜਿਹੜੇ ਅਨਵਾਂਟਡ ਐਕਸਪੈਂਸ ਨੇ, ਇਹਨੂੰ ਕੰਟਰੋਲ ਕਰਕੇ ਆਪਾਂ ਕੁਝ ਪੋਰਸ਼ਨ ਉਹ 'ਚ ਵੀ ਪਾ ਸਕਦੇ ਹਾਂ। ਨਾਲ ਰਿਲੇਟਡ ਹੋਰ ਬਹੁਤ ਚੀਜ਼ਾਂ ਨੇ, ਜਿਵੇਂ ਕਿਸੇ ਦੀ ਕੋਈ ਸੇਫਟੀ ਪੱਖੋਂ ਆਪਾਂ ਦੇਖਿਆ ਵੀ ਸੜਕਾਂ ਦੇ ਉੱਪਰ ਆਪਣੇ ਕ੍ਰੋਸ ਵਾਕ ਲਈ ਫਲੈਸ਼ਿੰਗ ਲਾਈਟ ਤੱਕ ਨਹੀਂ ਹੈਗੀਆਂ।
ਹੂੰ ਹੂੰ
ਜੇ ਹੁਣ ਆਪਾਂ ਸੋਚੀਏ ਕਿੱਡਾ ਕੁ ਵੱਡਾ ਕੰਮ ਹੋਣਾ ਜੀ, 1000, 2000, 4000, 5000। ਮੇਰੀ ਸੋਚ ਹੈ ਵੀ ਇਹ ਜਿਹੜਾ ਬਜਟ ਆ, ਉਹਦੇ ਵਾਸਤੇ ਐਕਸਟਰਾ ਹੋਣਾ ਚਾਹੀਦਾ, ਤਾਂ ਕਿ ਜਿਹੜੀ ਛੋਟੀ ਛੋਟੀਆਂ ਪ੍ਰੋਬਲਮ ਨੇ ਨਾ, ਉਹ ਉਸ ਬਜਟ ਦੇ ਅੰਡਰ ਆ ਜਾਣ ਅਤੇ ਉਹਨਾਂ ਦੇ ਵਾਸਤੇ ਸਪੈਸ਼ਲ ਟਰੈਕ ਹੋਵੇ।
ਸੇਮ ਇਹੀ ਚੀਜ਼ ਮੈਂ ਲਾਗੂ ਕਰਨਾ ਚਾਹੁੰਦਾ ਆਪਣੇ ਜਿਹੜੇ ਲੋਕਲ ਬਿਜ਼ਨਸ ਨੇ ਜੀ, ਜਿਨ੍ਹਾਂ ਦੇ ਪਰਮਿਟ ਨੇ।
ਹੂੰ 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 ਹੂੰ
ਹੁਣ ਪਰਮਿਟ ਨਾਰਮਲੀ ਜੇ ਮੈਂ ਕਿਸੇ ਮਲਟੀਪਲੈਕਸ ਦੀ ਗੱਲ ਕਰਾਂ, ਉਹ 4 ਤੋਂ 6 ਮਹੀਨੇ ਲੈ ਰਿਹਾ ਜੀ। 3 ਮਹੀਨੇ ਦਾ ਟਾਈਮ ਆ ਤੁਹਾਡੇ ਕੋਲ ਫ੍ਰੀ ਆਫ, ਜਿਹਨੂੰ ਫ੍ਰੀ ਟਾਈਮ ਕਹਿ ਦੇਣਾ, ਜਿਹਦੇ ਵਿੱਚ ਤੁਸੀਂ ਆਪਣੀ ਕੰਸਟਰਕਸ਼ਨ ਕਰਕੇ ਕੰਮ ਸ਼ੁਰੂ ਕਰਨਾ ਹੁੰਦਾ ਵਾ। ਹੁਣ ਜੇ ਪਰਮਿਟ ਹੀ 6 ਮਹੀਨੇ 'ਚ ਆ ਰਿਹਾ ਜੀ, ਤੁਸੀਂ ਕਿੱਥੇ ਜਾਏਂਗੇ? ਚੌਥੇ ਮਹੀਨੇ ਦਾ ਤੁਹਾਡੀ ਪੇ ਰੈਂਟ ਸ਼ੁਰੂ ਹੋ ਗਿਆ। ਤੇ ਇਸ ਕਰਕੇ ਮੇਰਾ ਇੰਪੋਜ਼ ਜਿਹੜਾ ਹੈਗਾ ਵਾ, ਉਹ ਲੋਕਲ ਬਿਜ਼ਨਸ ਨੂੰ ਵੀ ਸਪੋਰਟ ਕਰਨ ਦਾ ਵਾ। ਲੋਕਲ ਬਿਜ਼ਨਸ ਦੀ ਜਿਹੜੀ ਆਈਟਮਾਂ ਨੇ, ਉਹਨਾਂ ਨੂੰ ਬਾਈ ਕਰਨ ਵਾਸਤੇ ਪ੍ਰਮੋਟ ਕਰੋ, ਉਹਨਾਂ ਦਾ ਰੈਡ ਟੇਪ ਮੈਜਰਮੈਂਟ ਜਿਹੜੀਆਂ ਹੈਗੀਆਂ ਨੇ ਪਰਮਿਟ ਵਾਸਤੇ, ਉਹਨੂੰ ਐਕਸਪੀਡਾਈਟ ਕਰਨਾ। ਇਹ ਮੇਰੇ ਮੇਨ ਮੁੱਦਿਆਂ ਦੇ ਵਿੱਚ ਇਹ ਵੀ ਸ਼ਾਮਲ ਹੈ ਜੀ।
ਬਿਲਕੁਲ ਜੀ, ਬਿਲਕੁਲ। ਬਾਕੀ ਅਸ਼ੋਕ ਸੂਈ ਸਾਹਿਬ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ ਵੀ Ward ਨੰਬਰ 12 Sspomitapi ਤੋਂ ਚੋਣ ਲੜ ਰਹੇ ਨੇ। ਬਿਲਕੁਲ, ਅਗਰ ਤੁਹਾਨੂੰ ਹੋਰ ਵੀ ਤੁਹਾਡੇ ਕੋਈ ਕੁਐਸਚਨ ਹੋਣ ਤਾਂ ਬਿਲਕੁਲ ਤੁਸੀਂ ਸਾਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਆ ਤੇ ਆਪਾਂ ਬਿਲਕੁਲ ਅਸ਼ੋਕ ਜੀ ਨਾਲ ਰਾਬਤਾ ਕਰਾਂਗੇ ਤੇ ਇਹਨਾਂ ਨੂੰ ਕੋਲੋਂ ਉਹਨਾਂ ਦੇ ਆਨਸਰ ਵੀ ਮੰਗਾਂਗੇ ਤੇ ਤੁਹਾਡੇ ਤੱਕ ਆਣਗੇ। ਤੇ ਬਾਕੀ ਹੋਰ ਅੰਤ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਸਾਡੇ ਟੀਵੀ ਦੇ ਮਾਧਿਅਮ ਨਾਲ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਅੰਤ ਵਿੱਚ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ 20 ਤਰੀਕ ਨੂੰ ਆਪਣੇ ਲਾਸਟ ਡੇ ਆਪਣੀ ਇਲੈਕਸ਼ਨ ਦਾ, ਤੇ ਮੈਂ ਤਾਂ ਸਭ ਨੂੰ ਇਹੀ ਕਹਿ ਸਕਦਾ ਵੀ ਵੋਟ ਜ਼ਰੂਰ ਪਾਇਓ, ਕਿਉਂਕਿ ਤੁਹਾਡਾ ਇਹ ਰਾਈਟ ਆ। ਤੇ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰ ਸਾਰੇ ਕੈਂਡੀਡੇਟ ਦਾ ਪ੍ਰੋਫਾਈਲ ਚੱਕ ਲਓ, ਜਿਹੜਾ ਤੁਹਾਨੂੰ ਲੱਗਦਾ ਵੀ ਕੈਂਡੀਡੇਟ ਡਿਜ਼ਰਵਿੰਗ ਆ, ਉਹਨੂੰ ਵੋਟ ਪਾਉਣ ਜ਼ਰੂਰ ਜਾਇਓ। ਤੇ 7 ਤਰੀਕ ਤੋਂ ਲੈ ਕੇ 11 ਤਰੀਕ ਤੱਕ ਐਡਵਾਂਸ VOTING ਆ, ਕਿਉਂਕਿ 20 ਨੂੰ ਦੀਵਾਲੀ ਆ ਤੇ ਆਪਾਂ ਨੂੰ ਵੱਧ ਤੋਂ ਵੱਧ ਐਡਵਾਂਸ VOTING ਦੇ ਵਿੱਚ ਆਪਣੀ ਵੋਟਾਂ ਪਾਉਣੀਆਂ ਚਾਹੀਦੀਆਂ ਨੇ। Thank you.
ਬਿਲਕੁਲ ਜੀ, ਹੁਣ ਸਾਡੇ ਨਾਲ ਸੀਗੇ ਜੀ ਅਸ਼ੋਕ ਸੂਈ ਜੀ, ਤੇ ਜਿਹੜੇ ਕਿ ਤੁਹਾਨੂੰ ਪਤਾ ਹੀ ਆ ਵੀ Ward ਨੰਬਰ 12 ਤੋਂ ਸਿਟੀ ਕੌਂਸਲਰ ਦੇ ਇਲੈਕਸ਼ਨ ਲੜ ਰਹੇ ਨੇ। ਤੇ ਜਿਵੇਂ ਕਿ ਇਹਨਾਂ ਨੇ ਵੀ ਅਪੀਲ ਕੀਤੀ ਗਈ, ਅਸੀਂ ਵੀ VTV Punjabi ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਆ ਵੀ ਇਲੈਕਸ਼ਨ ਦੇ ਵਿੱਚ ਵੋਟ ਜ਼ਰੂਰ ਪਾਓ, because ਇਹ ਰਾਈਟ ਬੜੇ ਹੀ ਐਫਰਟ ਦੇ ਨਾਲ ਸਾਨੂੰ ਮਿਲਿਆ ਹੈ। ਜਿਵੇਂ ਕਿ ਇਹਨਾਂ ਦੁਆਰਾ ਵੀ ਦੱਸਿਆ ਗਿਆ ਤੇ ਅਸੀਂ ਫਿਰ ਦੁਬਾਰਾ ਤੁਹਾਨੂੰ ਯਾਦ ਕਰਾ ਰਹੇ ਕਿ 20 ਅਕਤੂਬਰ ਨੂੰ ਜਿਹੜਾ ਲਾਸਟ ਡੇ ਆ, ਪੋਲਿੰਗ ਡੇਟ ਆ, ਬਟ ਉਸ ਤੋਂ ਪਹਿਲਾਂ 7 ਤਰੀਕ ਤੋਂ ਲੈ ਕੇ 11 ਤਰੀਕ ਤੱਕ ਤੁਸੀਂ ਐਡਵਾਂਸ ਪੋਲਿੰਗ ਜ਼ਰੂਰ ਕਰੋ, ਕਿਉਂਕਿ ਕਈ ਵਾਰ ਐਨ ਮੌਕੇ ਤੇ ਆ ਕੇ ਕਈ ਵੇਲੇ ਕੋਈ ਕੰਮ ਪੈ ਜਾਂਦਾ ਜਾਂ ਵੋਟ ਨਹੀਂ ਪਾ ਸਕਦੇ। ਇਸ ਲਈ ਵੋਟ ਪਾਉਣਾ ਜਿਹੜਾ ਅਧਿਕਾਰ ਆ, ਉਹਨੂੰ ਨਾ ਛੱਡੋ। ਤੇ ਮੈਂ ਫਿਰ ਕਹਿਣਾ ਚਾਹੁੰਦਾ ਵੀ ਅਗਰ ਤੁਹਾਡਾ ਕੋਈ ਵੀ ਕੁਐਸਚਨ ਹੋਵੇ, ਤੁਸੀਂ ਅਸ਼ੋਕ ਜੀ ਨੂੰ ਪੁੱਛਣਾ ਚਾਹੁੰਦੇ ਹੋ, ਤਾਂ ਬਿਲਕੁਲ ਸਾਡੇ ਥੱਲੇ ਆ ਰਹੇ ਨੰਬਰ ਤੇ ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ ਤੇ ਸਾਨੂੰ WhatsApp ਵੀ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਦੇ ਹੋਰ ਇਨਫੋਰਮੇਟਿਵ ਪ੍ਰੋਗਰਾਮ ਦੇਖਣ ਦੇ ਲਈ ਦੇਖਦੇ ਰਹੋ VTV Punjabi, Victory of Truth.